ਭਗਵੰਤ ਮਾਨ ਸਾਡੇ ਬਠਿੰਡੇ ਹੀ ਫਿਰਦਾ ਜੀ। ਤੁਸੀਂ ਦੱਸੋ ਯਾਰ, ਮੈਂ ਇਹੋ ਜਿਹੇ ਉਹ ਕਹਿੰਦੇ ਮੁੱਖ ਮੰਤਰੀ ਦਾ ਅਚਾਰ ਪਾਉਣਾ, ਜਿਹੜਾ ਬੰਦਾ ਸਾਡੇ ਘਰ ਦਾ ਬੱਚਾ ਮਰ ਗਿਆ ਉਹਦਾ ਇੱਕ ਐਮ ਐਲ ਏ ਨਹੀਂ ਮੈਨੂੰ ਪੁੱਛਣ ਆ ਸਕਦਾ। ਇਹਨਾਂ ਨੇ ਜਿਹੜਾ ਬਦਲਾਵ ਕੀਤਾ ਨਾ, ਸਾਡੇ ਢੁਕਵੇਂ ਪਾਸੇ ਕਰਤਾ। ਸਾਨੂੰ ਸਵੇਰੇ ਉੱਠਦੇ ਹਾਂ ਤਾਂ ਰੋਣ ਲੱਗ ਜਾਂਦੇ ਹਾਂ, ਰਾਤੀ ਸੌਣ ਲੱਗੇ ਤਾਂ ਰੋਂਦੇ ਸੌਂਦੇ ਹਾਂ ਵੀ ਯਾਰ ਇਹੋ ਜਿਹਾ ਬਦਲਾਵ ਤਾਂ ਨਹੀਂ ਮੰਗਿਆ ਸੀ ਯਾਰ। ਇੱਥੇ ਬੰਦੇ ਨੂੰ ਬੈਠੇ ਨੂੰ ਮਾਰੀ ਜਾਂਦੇ, ਸਰਕਾਰਾਂ ਆਪ ਬੰਦਾ ਮਾਰਨ ਲੱਗ ਗਈਆਂ, ਆਪੇ ਮਰਿਆ ਹੁੰਦਾ ਫਿਰ ਵੀ ਆਪਾਂ ਕਹਿ ਦਿੰਦੇ ਯਾਰ। ਸਰਕਾਰਾਂ ਦੇ ਘਰੇ ਬਿਠਾ ਕੇ ਇੱਕ ਪੁਲਿਸ ਜੇ ਬੰਦੇ ਨੂੰ ਮਾਰਨ ਲੱਗ ਗਈ ਤਾਂ ਇਹ ਤੋਂ ਬਾਅਦ ਤਾਂ ਆਪਣੇ ਕੋਲੇ ਕੋਈ ਵੱਸ ਨਹੀਂ ਹੈ। ਫਿਰ ਤਾਂ ਆਪਾਂ ਉਹ ਕਹਿੰਦੇ ਨਾ ਦੇਸ਼ ਛੱਡ ਜਾਓ ਚਾਹੇ ਪੰਜਾਬ ਛੱਡ ਜਾਓ, ਫਿਰ ਇਹੀ ਕੰਮ ਰਹਿ ਗਿਆ ਆਪਣੇ ਕੋਲੇ, ਹੋਰ ਇਸ ਤੋਂ ਵੱਧ ਕੁਝ ਨਹੀਂ। ਆਪਾਂ ਇਹ ਚੀਜ਼ ਨੂੰ ਕਹੀਏ ਵੀ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿ ਦਈਏ ਕਿ ਚਾਹੇ ਜੋ ਮਰਜ਼ੀ ਹੋ ਜੇ, ਜਦ ਤੱਕ ਇਹਨਾਂ ਦੇ ਘਰ ਦੇ ਨਹੀਂ ਕਹਿੰਦੇ ਅਸੀਂ ਪਿੱਛਾ ਨਹੀਂ ਹਟਾਂਗੇ। ਬਹੁਤ ਹੀ ਸਤਿਕਾਰਯੋਗ ਇੱਥੇ ਆਏ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ, ਅੱਜ ਦੀ ਘੜੀ ਆਪਾਂ ਜੋ ਇੱਥੇ ਇਕੱਠੇ ਹੋਏ ਹਾਂ, ਮੈਂ ਐਕਚੁਅਲ ਦੋ ਦਿਨਾਂ ਤੋਂ ਬਾਹਰ ਸੀਗਾ, ਕੱਲ੍ਹ ਹੀ ਮੈਨੂੰ ਪਤਾ ਲੱਗਿਆ। ਡਾਕਟਰ ਡਾਕਟਰ ਸਾਹਿਬ ਦਾ ਜਦੋਂ ਫੋਨ ਆਇਆ ਤਾਂ ਮੈਨੂੰ ਬੜਾ ਅਜੀਬ ਲੱਗਿਆ। ਔਰ ਬੱਚਾ ਮੇਰਾ ਇੰਨਾ ਕੁ ਮੇਰੇ ਨਾਲ ਉਹਦਾ ਪਿਆਰ ਸੀਗਾ, ਜਦੋਂ ਵੀ ਜਿੱਥੇ ਵੀ ਮਿਲਣਾ ਉਹਨੇ ਬੱਚੇ ਨੇ, ਮੇਰੇ ਖਿਆਲ ਇੱਕ ਅਲੱਗ ਹੀ, ਉਹ ਕਹਿੰਦੇ ਨੇ ਪਰਮਾਤਮਾ ਵੀ ਉਹਨਾਂ ਬੱਚਿਆਂ ਨੂੰ ਜਲਦੀ ਲੈ ਜਾਂਦਾ ਜਿਨ੍ਹਾਂ ਦਾ ਬਹੁਤ ਵਧੀਆ ਰੁਤਬਾ ਹੁੰਦਾ, ਉਹ ਲੋਕ ਜਲਦੀ ਚਲੇ ਜਾਂਦੇ ਆਪਣੇ 'ਚ। ਔਰ ਮੈਂ ਉਸ ਟਾਈਮ 'ਤੇ ਸੁਣ ਕੇ ਜਮਾਂ ਇੱਕ ਵਾਰੀ ਸੁੰਨ ਹੋ ਗਿਆ ਸੀਗਾ ਵੀ ਯਾਰ ਆਹ ਕੀ ਭਾਣਾ ਵਰਤ ਗਿਆ। ਪਰ ਸਰਕਾਰਾਂ ਦੀ ਗੱਲ ਕਰੀਏ, ਜੋ ਆਪਾਂ ਅੱਜ ਮੁੱਦੇ ਦੀ ਗੱਲ ਕਰੂੰਗਾ, ਮੈਂ ਜ਼ਿਆਦਾ ਟਾਈਮ ਨਹੀਂ ਲਊਂਗਾ। ਆਪਾਂ ਦੇਖ ਰਹੇ ਹਾਂ ਕਿ ਅੱਜ ਦੇ ਵਿੱਚ ਪੰਜਾਬ ਦੇ ਵਿੱਚ ਕੀ ਚੱਲ ਕੀ ਰਿਹਾ। ਸਾਡੇ ਦੁਕਾਨਾਂ ਦੇ ਉੱਤੇ, ਮੈਂ ਵਪਾਰੀਆਂ ਦਾ ਪ੍ਰਧਾਨ ਹਾਂ, ਵਪਾਰੀਆਂ ਦੀ ਪ੍ਰਧਾਨਗੀ ਕਰਦਾ, ਜਿੱਥੇ ਦੁਕਾਨਾਂ ਦੇ ਉੱਤੇ ਬੈਠੇ ਬੰਦਿਆਂ ਦੀ ਕੋਈ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਦੁਕਾਨ 'ਤੇ ਬੈਠੇ ਬੰਦੇ ਨੂੰ ਲੋਕ ਗੋਲੀਆਂ ਮਾਰ ਕੇ ਚਲੇ ਜਾਂਦੇ ਹੈ, ਉੱਤੋਂ ਇਹਨਾਂ ਦੇ ਅਫਸਰ, ਉਹਨਾਂ ਦੇ ਲੀਡਰ ਹੱਸ ਕੇ ਕਹਿ ਦਿੰਦੇ ਆ ਵੀ ਲਓ ਜੀ ਉਹ ਬੰਦਾ ਫਲਾਣਾ ਬੰਦਾ ਟਰੇਸ ਹੋ ਗਿਆ, ਕਪੂਰ ਸਾਹਿਬ ਹੁਣ ਤੁਸੀਂ ਦੁਕਾਨਾਂ ਖੁਲਵਾ ਦਿਓ ਯਾਰ। ਆਹ ਸਾਡੇ ਪਿੱਛੇ ਬਠਿੰਡੇ ਮੇਲਾ ਜਦੋਂ ਮਾਰਿਆ ਇਹਨਾਂ ਨੇ, ਤਾਂ ਮੇਰੀ ਖਿਆਲ ਉਦੋਂ ਜਦੋਂ ਹਜੇ ਮਾਰ ਕੇ ਹਟੇ ਹੀ ਸੀਗੇ ਤੇ ਉਦੋਂ ਪਹਿਲੇ ਹੀ ਡੀ ਸੀ ਸਾਹਿਬ ਦੇ, ਐਸ ਐਸ ਪੀ ਸਾਹਿਬ ਦੇ ਫੋਨ ਆਉਣੇ ਸ਼ੁਰੂ ਹੋ ਗਏ, ਉਹ ਯਾਰ ਆਪਾਂ ਮਾਹੌਲ ਕਿਉਂ ਖਰਾਬ ਕਰਦੇ ਹਾਂ ਯਾਰ। ਯਾਰ ਇਹਨਾਂ ਦਾ ਮਾਹੌਲ ਮਤਲਬ ਜਿਹਦਾ ਘਰ ਦਾ ਬੱਚਾ ਚਲਾ ਗਿਆ, ਜਿਹਦੇ ਘਰ ਦਾ ਸਾਰਾ ਕੁਝ ਉੱਜੜ ਗਿਆ, ਇਹਨਾਂ ਨੂੰ ਉਹ ਸਮਝ ਨਹੀਂ ਆਇਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਆਹ ਕੀ ਹੋਇਆ, ਲੇਕਿਨ ਇਹਨਾਂ ਨੂੰ ਆਪਣਾ ਮਾਹੌਲ ਜਿਹੜਾ ਹੈ ਦੂਸਰਾ ਦਿਖੀ ਜਾਂਦਾ ਵੀ ਇਹ ਮਾਹੌਲ ਨਾ ਖਰਾਬ ਕਰੀਏ। ਪਰ ਮੈਂ ਤੁਹਾਡੇ ਅੱਗੇ ਇੱਕ ਗੁਜ਼ਾਰਿਸ਼ ਕਰਨੀ ਚਾਹੂੰਗਾ ਕਿ ਆਪਾਂ ਨੂੰ ਹੁਣ ਬਹੁਤ ਦੇਰ ਹੋ ਗਈ ਇਹ ਚੀਜ਼ਾਂ ਨਾ, ਦੇਖੋ ਆਪਾਂ ਬਹੁਤ ਕੁਝ ਦੇਖ ਚੁੱਕੇ, ਬਹੁਤ ਵਾਰੀ ਮੈਂ ਵੀ ਕਹਿੰਦਾ ਹੋਣਾ ਵੀ ਯਾਰ ਤੁਸੀਂ ਕਿਸੇ ਦਾ ਸੁਨਿਆਰੇ ਦਾ ਮਾਲ ਫੜਿਆ ਗਿਆ, ਚੱਕਿਆ ਗਿਆ, ਤੁਸੀਂ ਲਿਆ ਕੇ ਫੜ ਲਿਆ ਅਤੇ ਲਿਆ ਕੇ ਤਾੜੀਆਂ ਮਰਵਾ ਲਈਆਂ। ਹੁਣ ਪ੍ਰਧਾਨ ਸਾਹਿਬ ਵੀ ਇਹੀ ਗੱਲ ਕਰ ਰਹੇ ਸੀਗੇ, ਆਪਾਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ ਯਾਰ। ਮੇਰੇ ਘਰ ਦਾ ਬੱਚਾ ਚਲਾ ਗਿਆ, ਮੇਰਾ ਤਾਂ ਸਾਰਾ ਦੁਨੀਆ, ਮੇਰਾ ਜਹਾਨ ਖਤਮ ਹੋ ਗਿਆ। ਮੈਂ ਇਹ ਤੋਂ ਬਾਅਦ ਮੇਰੇ ਤੋਂ ਕੀ ਕਰ ਲਓਗੇ, ਮੈਨੂੰ ਕੀ ਫੜ ਕੇ ਦੇ ਦੂ, ਕੀ ਕੀ ਆਪਣੀ ਸਪੋਰਟ ਚਾਹੁੰਦੇ ਆਪਾਂ, ਦੱਸੋ ਮੈਨੂੰ ਕੀ ਸਪੋਰਟ ਦੇ ਦੇਣਗੇ ਇਹ? ਇਹ ਸਾਰੀ ਜ਼ਿੰਦਗੀ ਲੱਗੇ ਰਹਿਣੇ, ਸਪੋਰਟ ਨਹੀਂ ਦੇ ਸਕਦੇ। ਪਰ ਆਪਾਂ ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪਾਣੀਆਂ ਪਾ ਸਕਦੇ ਹਾਂ, ਆਪਾਂ ਜਿੰਨਾ ਵੀ ਇਹਨਾਂ ਦਾ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ, ਪਰ ਉਹਦੇ ਪਿੱਛੇ ਕਾਰਨ ਇੱਕੋ ਹੀ ਹੈ ਵੀ ਆਪਾਂ ਤਾਂ ਭੁਗਤ ਲਿਆ, ਪਰ ਅੱਗੇ ਕਿਸੇ ਦਾ ਬੱਚਾ ਐਵੇਂ ਨਾ ਜਾਵੇ ਯਾਰ।
ਪਰ ਇਹਦੇ ਵਾਸਤੇ ਆਪਾਂ ਨੂੰ ਕੋਈ ਨਾ ਕੋਈ ਦਿਲੋਂ ਪ੍ਰਣ ਲੈਣਾ ਪਊਗਾ, ਆਪਾਂ ਨੂੰ ਦਿਲੋਂ ਹੀ ਕੋਈ ਨਾ ਕੋਈ ਚੀਜ਼, ਉਹ ਕਹਿੰਦਾ ਮੁਹਿੰਮ ਖੜ੍ਹੀ ਕਰਨੀ ਪਊਗੀ। ਜੇ ਆਪਾਂ ਕਹੀਏ ਵੀ ਮੈਂ ਪ੍ਰਧਾਨ ਆ ਅਤੇ ਮੈਂ ਆ ਗਿਆ ਅਤੇ ਉਹ ਫਲਾਣਾ ਪ੍ਰਧਾਨ ਸੀਗਾ ਉਹ ਆ ਗਿਆ, ਉਹਦੇ ਨਾਲ ਕੰਮ ਨਹੀਂ ਚੱਲਣਾ। ਆਪਾਂ ਨੂੰ ਇਹਦੇ 'ਤੇ ਚੰਗਾ ਪਹਿਰਾ ਦੇਣਾ ਪਊਗਾ। ਜਦ ਤੱਕ ਆਪਣੇ ਪਹਿਰੇ ਨਾਲ, ਉਹ ਕਹਿੰਦਾ ਹੁਣ ਸਾਡੇ ਭਗਵੰਤ ਮਾਨ ਸਾਡੇ ਬਠਿੰਡੇ ਹੀ ਫਿਰਦਾ ਜੀ। ਤੁਸੀਂ ਦੱਸੋ ਯਾਰ, ਮੈਂ ਇਹੋ ਜਿਹੇ ਉਹ ਕਹਿੰਦੇ ਮੁੱਖ ਮੰਤਰੀ ਦਾ ਅਚਾਰ ਪਾਉਣਾ, ਜਿਹੜਾ ਬੰਦਾ ਸਾਡੇ ਘਰ ਦਾ ਬੱਚਾ ਮਰ ਗਿਆ ਉਹਦਾ ਇੱਕ ਐਮ ਐਲ ਏ ਨਹੀਂ ਮੈਨੂੰ ਪੁੱਛਣ ਆ ਸਕਦਾ। ਸਾਡੇ ਬਠਿੰਡੇ ਜਦੋਂ ਬੰਦਾ ਮਰਿਆ ਨਾ ਜੀ ਆਪਣਾ ਵਪਾਰੀ ਨੂੰ, ਉਦੋਂ ਤੁਸੀਂ ਇਹ ਦੇਖ ਲਓ ਵੀ ਐਮ ਐਲ ਏ ਤਾਂ ਬਾਹਲੀ ਦੂਰ ਦੀ ਗੱਲ ਰਹਿ ਗਈ, ਪੰਜ ਛੇ ਇਹਨਾਂ ਦੇ ਚੇਅਰਮੈਨ ਤੁਰੇ ਫਿਰਦੇ ਸਾਡੇ ਬਠਿੰਡੇ, ਉਹ ਵੀ ਡਰਦੇ ਮਾਰੇ ਆਏ ਨਹੀਂ। ਮੈਂ ਉਹਨਾਂ ਨੂੰ ਇਹੀ ਗੱਲ ਕਹਿ ਰਿਹਾ ਸੀ, ਮੈਂ ਕਿਹਾ ਯਾਰ ਤੁਸੀਂ ਤਾਂ ਨਹੀਂ ਮਾਰਿਆ, ਤੁਸੀਂ ਤਾਂ ਇਹੋ ਜਿਹੀਆਂ ਚੀਜ਼ਾਂ ਸ਼ੋਅ ਕਰ ਰਹੇ ਹੋ ਵੀ ਇਹ ਤੁਹਾਡੀਆਂ ਗੱਲਾਂ ਤੋਂ ਇਹ ਸ਼ੋਅ ਹੋ ਰਿਹਾ ਵੀ ਸ਼ਾਇਦ ਤੁਸੀਂ ਕਿਤੇ ਮਰਵਾਤਾ ਹੋਵੇ। ਉਹ ਯਾਰ ਜੇ ਤੁਸੀਂ ਸਾਡੇ ਨਾਲ, ਜੇ ਅਸੀਂ ਅੱਜ ਬਾਜ਼ਾਰ 'ਚ ਰੋਣਾ ਚਾਹੁੰਦੇ ਹਾਂ, ਸਾਨੂੰ ਤੁਸੀਂ ਰੋਣ ਵੀ ਨਹੀਂ ਦਿੰਦੇ, ਤਾਂ ਇਦੂ ਮਾੜਾ ਸਰਕਾਰ ਕਿਹੜੀ ਆਊਗੀ? ਮੇਰੀ ਖਿਆਲ ਆਪਾਂ ਇਸ ਤੋਂ ਬਾਅਦ ਬਹੁਤ ਸਾਰੀਆਂ ਮਾੜੀਆਂ ਚੰਗੀਆਂ ਸਰਕਾਰਾਂ ਆਈਆਂ, ਆਪਾਂ ਬਹੁਤ ਖੁਸ਼ ਨਾ, ਅਸੀਂ ਲੋਕਾਂ ਨੇ ਬਥੇਰਾ ਜ਼ੋਰ ਲਾਇਆ, ਲੇਕਿਨ ਬਹੁਤ ਲੋਕਾਂ ਨੇ ਕਿਹਾ ਨਹੀਂ ਯਾਰ ਐਤਕੀ ਬਦਲਾਵ ਲਿਆ ਦਿਆਂਗੇ, ਐਤਕੀ ਫੱਟੇ ਚੱਕ ਦਿਆਂਗੇ। ਸਹੀ ਗੱਲ ਹੈ ਉਹਨਾਂ ਦੀ, ਬਹੁਤ ਵਧੀਆ ਗੱਲ ਲੱਗੀ ਮੈਨੂੰ। ਪਰ ਇੱਕ ਚੀਜ਼ ਆਈ ਵੀ ਇਹਨਾਂ ਨੇ ਜਿਹੜਾ ਬਦਲਾਵ ਕੀਤਾ ਨਾ, ਸਾਡੇ ਢੁਕਵੇਂ ਪਾਸੇ ਕਰਤਾ। ਸਾਨੂੰ ਸਵੇਰੇ ਉੱਠਦੇ ਹਾਂ ਤਾਂ ਰੋਣ ਲੱਗ ਜਾਂਦੇ ਹਾਂ, ਰਾਤੀ ਸੌਣ ਲੱਗੇ ਤਾਂ ਰੋਂਦੇ ਸੌਂਦੇ ਹਾਂ ਵੀ ਯਾਰ ਇਹੋ ਜਿਹਾ ਬਦਲਾਵ ਤਾਂ ਨਹੀਂ ਮੰਗਿਆ ਸੀ ਯਾਰ। ਇਹੋ ਜਿਹੇ ਬਦਲਾਵ ਕਰਕੇ ਤਾਂ ਯਾਰ ਅੱਜ ਵੀ ਮੈਂ ਕਹਿੰਦਾ ਇੱਕ ਐਤਕੀ ਇੱਕ ਐਸਾ ਕੋਈ ਨਾ ਕੋਈ ਆਪਾਂ ਨਿਰਚੈ ਲਈਏ, ਕੋਈ ਨਾ ਕੋਈ ਐਸਾ ਕਦਮ ਉਠਾਈਏ ਜਿਹਦੇ ਨਾਲ ਸਰਕਾਰਾਂ ਨੂੰ ਪਤਾ ਲੱਗ ਜੇ। ਪਹਿਲੇ ਹੁੰਦਾ ਸੀਗਾ ਫਲਾਣਾ ਬੰਦਾ ਉੱਥੇ ਦੇ ਰਿਹਾ ਆਪਣਾ ਕੀ ਨਾਮ ਧਰਨਾ ਦੇ ਰਿਹਾ, ਭੁੱਖ ਹੜਤਾਲ 'ਤੇ ਬੈਠਾ, ਮਰ ਗਿਆ ਤਾਂ ਸਰਕਾਰਾਂ ਹਿੱਲ ਜਾਣਗੀਆਂ, ਸਰਕਾਰਾਂ ਗੱਦੀ ਚਲੀ ਜਾਊਗੀ। ਯਾਰ ਇਹ ਕੋਈ ਜ਼ਾਲਮਾਂ ਦੀ ਸਰਕਾਰ ਹੈ ਯਾਰ, ਇੱਥੇ ਬੰਦੇ ਨੂੰ ਬੈਠੇ ਨੂੰ ਮਾਰੀ ਜਾਂਦੇ, ਸਰਕਾਰਾਂ ਆਪ ਬੰਦਾ ਮਾਰਨ ਲੱਗ ਗਈਆਂ, ਆਪੇ ਮਰਿਆ ਹੁੰਦਾ ਫਿਰ ਵੀ ਆਪਾਂ ਕਹਿ ਦਿੰਦੇ। ਯਾਰ ਸਰਕਾਰਾਂ ਦੇ ਘਰੇ ਬਿਠਾ ਕੇ ਇੱਕ ਪੁਲਿਸ, ਪੁਲਿਸ ਦਾ ਕੰਮ ਕੀ ਹੈ? ਮੇਰੀ ਖਿਆਲ ਜੇ ਪੁਲਿਸ ਜੇ ਬੰਦੇ ਨੂੰ ਮਾਰਨ ਲੱਗ ਗਈ ਤਾਂ ਇਹ ਤੋਂ ਬਾਅਦ ਤਾਂ ਆਪਣੇ ਕੋਲੇ ਕੋਈ ਵੱਸ ਨਹੀਂ ਹੈ। ਫਿਰ ਤਾਂ ਆਪਾਂ ਉਹ ਕਹਿੰਦੇ ਨਾ ਦੇਸ਼ ਛੱਡ ਜਾਓ ਚਾਹੇ ਪੰਜਾਬ ਛੱਡ ਜਾਓ, ਫਿਰ ਇਹੀ ਕੰਮ ਰਹਿ ਗਿਆ ਆਪਣੇ ਕੋਲੇ, ਹੋਰ ਇਸ ਤੋਂ ਵੱਧ ਕੁਝ ਨਹੀਂ ਹੈ। ਜੇ ਪੁਲਿਸ ਨਹੀਂ ਆਪਾਂ ਨੂੰ ਬੰਦੇ ਨੂੰ ਬਚਾ ਸਕਦੀ, ਜੇ ਪੁਲਿਸ ਹੀ ਬੰਦੇ ਮਾਰਨ ਲੱਗ ਗਈ ਤਾਂ ਮੇਰੀ ਖਿਆਲ ਇਹ ਉੱਤੇ ਤਾਂ ਫਿਰ ਇਸ ਇਸ ਤੋਂ ਲਾਸਟ ਹੈ ਕੰਮ, ਇਹ ਤੋਂ ਬਾਅਦ ਨਹੀਂ ਕੁਝ ਹੋ ਸਕਦਾ। ਮੈਂ ਤੁਹਾਡੇ ਅੱਗੇ ਇੱਕ ਸੂਬਾ ਪ੍ਰਧਾਨ ਹੋਣ ਦੇ ਨਾਤੇ ਆਪਣੇ ਪੂਰੇ ਸੂਬੇ ਵੱਲੋਂ, ਆਪਣੇ ਵਪਾਰੀਆਂ ਵੱਲੋਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਸਾਡੀ ਜੋ ਜਿੱਥੇ ਤੁਸੀਂ ਜ਼ਿੰਮੇਵਾਰੀ ਲਾਇਆ ਕਰੋਗੇ, ਜਦੋਂ ਵੀ ਲਾਓਗੇ, ਇਹ ਸੰਘਰਸ਼ ਦੇ ਵਿੱਚ ਅਸੀਂ ਨਾਲ ਰਵਾਂਗੇ। ਪਰ ਹਮੇਸ਼ਾ ਹੁੰਦਾ ਇਹੀ ਹੈ, ਸ਼ੁਰੂ 'ਚ ਸ਼ੁਰੂਆਤ ਦੇ ਵਿੱਚ ਬਹੁਤ ਵੱਡੀਆਂ ਕਮੇਟੀਆਂ ਬਣ ਜਾਂਦੀਆਂ, ਬਹੁਤ ਵੱਡੇ ਉਹ ਕਹਿੰਦੇ ਨਾ ਦਿਖਾਵੇ ਪਤਾ ਲੱਗਣ ਲੱਗ ਜਾਂਦਾ ਵੀ ਪਤਾ ਨਹੀਂ ਹੁਣ ਸਰਕਾਰਾਂ ਹਿੱਲ ਗਈਆਂ ਅਤੇ ਇਹ ਹੋ ਗਿਆ। ਇਹ ਪੱਥਰ ਦੀਆਂ ਸਰਕਾਰਾਂ ਹੁੰਦੀਆਂ, ਪੱਥਰ ਦੇ ਮੰਤਰੀ ਬਣ ਜਾਂਦੇ ਆ, ਇਹਨਾਂ ਨੇ ਕੁਛ ਨਹੀਂ ਹਿੱਲਣਾ, ਇਹਨਾਂ ਨੂੰ ਕੁਛ ਨਹੀਂ ਹੋਣਾ। ਪਰ ਆਪਾਂ ਲੋਕਾਂ ਨੂੰ ਅੱਡੋ ਅੱਡ ਕਰਾ ਜਾਂਦੇ ਆ, ਆਪਾਂ ਲੋਕਾਂ ਨੂੰ ਇੱਕ ਦੂਜੇ ਨੂੰ ਘੁਆਉਣਾ ਸ਼ੁਰੂ ਕਰ ਦਿੰਦੇ ਆ। ਸਾਡੇ ਵਰਗਿਆਂ ਦਾ ਨਾਮ ਤਾਂ ਵੈਸੇ ਹੀ ਬਦਨਾਮ ਕਰ ਦਿੰਦੇ ਆ ਵੀ ਪ੍ਰਧਾਨ ਤੂੰ ਕਾਹਨੂੰ ਆ ਬੜਾ ਉਹ ਕਰਦਾ ਯਾਰ, ਉਹਨਾਂ ਦੇ ਘਰ ਦੇ ਤਾਂ ਕੁਛ ਕਹਿੰਦੇ ਨਹੀਂ। ਮੈਂ ਵੀਹ ਬੰਦੇ ਇਹੋ ਜਿਹੇ ਤੁਹਾਨੂੰ ਨਾਮ ਗਿਣਾ ਦਿੰਦਾ ਜਿਨ੍ਹਾਂ ਦੇ ਕੰਮ ਕਰਵਾ ਕੇ ਭੇਜ ਦਈਦੇ ਆ, ਉਹ ਅਫਸਰਾਂ ਦੇ ਘਰੇ ਜਾ ਕੇ ਮੁਫਤ 'ਚ ਕੰਮ ਕਰਾਇਆ ਹੁੰਦਾ, ਲੇਕਿਨ ਅਫਸਰਾਂ ਦੇ ਘਰੇ ਜਾ ਕੇ ਚਾਰ ਪੈਸੇ ਫੜਾ ਜਾਂਦੇ ਆ, ਉੱਤੋਂ ਇਹ ਜਵਾਬ ਆ ਜਾਂਦਾ, ਉਹ ਕਪੂਰ ਨੂੰ ਛੱਡੋ ਯਾਰ, ਤੁਸੀਂ ਤੁਸੀਂ ਸਾਡੇ ਨਾਲ ਹਿਸਾਬ ਰੱਖੋ ਯਾਰ।
ਕਹਿਣ ਦਾ ਮਤਲਬ ਆਪਾਂ ਇਸ ਚੀਜ਼ ਤੇ ਆਪਾਂ ਸੋਚ ਕੇ ਚੱਲੀਏ ਕਿ ਆਪਾਂ ਆਪਣੇ ਬੱਚੇ ਦਾ ਜਿਹੜਾ ਹੈਗਾ, ਦੇਖੋ ਉਹ ਤਾਂ ਮੁੜ ਕੇ ਨਹੀਂ ਆਉਂਦਾ, ਮੈਂ ਦੁਬਾਰਾ ਉਹੀ ਗੱਲ ਕਹੂੰਗਾ, ਪਰ ਕਿਸੇ ਹੋਰ ਦਾ ਬੱਚਾ ਨਾ ਜਾਵੇ, ਆਪਾਂ ਉਹ ਚੀਜ਼ ਤੇ ਪਹਿਰਾ ਦੇਣਾ ਹੈ, ਜਿਵੇਂ ਮਰਜ਼ੀ ਹੋ ਜੇ। ਆਪਾਂ ਇਹ ਚੀਜ਼ ਨੂੰ ਕਹਿ ਦਈਏ ਵੀ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿ ਦਈਏ ਕਿ ਚਾਹੇ ਜੋ ਮਰਜ਼ੀ ਹੋ ਜੇ, ਜਦ ਤੱਕ ਇਹਨਾਂ ਦੇ ਘਰ ਦੇ ਨਹੀਂ ਕਹਿੰਦੇ ਅਸੀਂ ਪਿੱਛਾ ਨਹੀਂ ਹਟਾਂਗੇ। ਮੈਂ ਤਾਂ ਇੰਨਾ ਹੀ ਤੁਹਾਨੂੰ ਕਹੂੰਗਾ। ਇੰਨਾ ਕਹਿੰਦਾ ਹੋਇਆ ਤੁਹਾਡੇ ਅੱਗੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, thank you.